ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ। ਆਮ ਘਰੇਲੂ ਪਸ਼ੂ ਆ ਦੋਸਤੋ। ਪਹਿਲਾ ਸੂਆ ਝੋਟੀ ਆ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ। ਘਰੇਲੂ ਪਰਿਵਾਰ ਕੋਲੇ ਆ ਦੋਸਤੋ, ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਕਮਲਦੀਪ ਸਿੰਘ ਹੈ ਜੀ ਨਾਮ।
ਕਮਲਦੀਪ। ਕਮਲਦੀਪ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਸੌ ਛਿਆਲੀ ਚੌਦਾਂ ਚਾਰ ਤਿਰਾਸੀ।
ਬਾਹਠ ਅੱਠ ਸੌ ਛਿਆਲੀ ਚੌਦਾਂ ਚਾਰ ਸੌ ਤਿਰਾਸੀ।
ਚੌਦਾਂ ਚਾਰ ਤਿਰਾਸੀ। ਹਾਂਜੀ।
ਠੀਕ ਹੈ ਜੀ। ਇਹ ਝੋਟੀ ਬਾਈ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਦਸ ਬਾਰਾਂ ਦਿਨ ਲੈ ਜੂਗੀ ਜੀ।
ਦਸ ਬਾਰਾਂ ਦਿਨ। ਤੇ ਇਹਦੀ ਮਾਂ ਵੀ ਤੁਹਾਡੇ ਕੋਲੇ ਸੀ, ਕਿੰਨਾ ਕੁ ਦੁੱਧ ਕੱਢਿਆ ਇਹਦੀ ਮਾਂ ਨੇ ਬਾਈ?
ਇਹਦੀ ਮਾਂ ਸੋਲਾਂ ਸਤਾਰਾਂ ਲੀਟਰ ਕੱਢ ਦਿੰਦੀ ਸੀ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਬਹੁਤ ਸੋਹਣੇ ਸਿੰਗ ਦੀ ਮੋਹਰਾ ਕੈਟਾਗਰੀ 'ਚ ਝੋਟੀ ਪੈਂਦੀ ਆ। ਛੋਟਾ ਛੋਟਾ ਸਿੰਗ ਆ ਤੇ ਸੋਹਣਾ ਥਣ ਲੱਗਿਆ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ। ਥੋੜ੍ਹੀ ਦੋਸਤੋ ਭਾਲਾ, ਉਹਦਾ ਕੋਈ ਟੈਨਸ਼ਨ ਨਾ ਮੰਨਿਓ। ਪੂਛ ਦਾ ਦੁੰਬ ਚਿੱਟਾ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ। ਪਿੱਠ ਪੁੜਾ ਬਹੁਤ ਚੰਗਾ ਹੈ, ਦਰਮਿਆਨਾ ਕੱਦ ਆ, ਨਾ ਜ਼ਿਆਦਾ ਵੱਡੀ ਹੈ ਤੇ ਨਾ ਜ਼ਿਆਦਾ ਛੋਟੀ ਆ। ਥਣ ਤੁਸੀਂ ਦੇਖ ਸਕਦੇ ਹੋ ਦੋਸਤੋ, ਥੋੜ੍ਹਾ ਜਿਹਾ ਪਰਲਾ ਥਣ ਭਾਲਾ ਇਹਨੂੰ, ਤਾਂ ਕਰਕੇ ਮਾੜਾ ਜਿਹਾ ਵੱਡਾ ਵਿਖਾਉਂਦੀ ਹੈ। ਪਹਿਲਾ ਸੂਆ ਹੈ ਤੇ ਹਜੇ ਲੇਵਾ ਇਹਨੇ ਤਿਆਰ ਕਰਨਾ ਦੋਸਤੋ। ਪੰਦਰਾਂ ਦਿਨ ਇਹਨੇ ਝੋਟੀ ਨੇ ਲੈ ਜਾਣੇ, ਦਸ ਬਾਰਾਂ ਦਿਨ ਤਾਂ ਲਿਖਤੀ ਰੂਪ ਦੇ ਵਿੱਚ ਹੀ ਪਏ ਆ। ਤੇ ਪਤਲੀ ਚਮੜੀ ਦੀ ਆ ਝੋਟੀ, ਚਮਕ ਦਮਕ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਤੇ ਹਵਾਨਾ ਇਹਨੇ ਹਜੇ ਤਿਆਰ ਕਰ ਕਰਨਾ ਹੈ। ਦੋਨਾਂ ਪਾਸਿਆਂ ਤੋਂ ਥਣਾਂ ਦਾ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਉਰਲਾ ਮਗਰਲਾ ਥਣ ਥੋੜ੍ਹਾ ਜਿਹਾ ਨਾ ਭਲੂਣ ਆ ਦੋਸਤੋ, ਪਹਿਲਾ ਸੂਆ ਕਰਕੇ, ਬਾਕੀ ਬਿਲਕੁਲ ਸਾਰੇ ਇੱਕੋ ਜਿਹਾ ਥਣ। ਮੂਹਰਲੇ ਨਾਲ ਮੂਹਰਲਾ ਥਣ ਸਹੀ ਆ ਤੇ ਮਗਰਲੇ ਨਾਲ ਮਗਰਲਾ। ਭਲੂਣ ਮਾੜੀ ਜੀ ਆ ਦੋਸਤੋ, ਇਹ ਲੈ ਜਾਣੀ ਆ, ਇੱਕ ਦੋ ਦਿਨ ਰਹਿੰਦੀ ਆ ਇਹ। ਪਿੱਠ ਪੁੜਾ ਚੰਗਾ, ਰੰਗ ਬਾਜ ਆ ਝੋਟੀ ਦੋਸਤੋ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਥੋੜ੍ਹਾ ਜਿਹਾ ਮੈਥੋਂ ਘਬਰਾਉਂਦੀ ਆ ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਜਿੰਨੀ ਕੁ ਤੁਰੀ ਤੁਹਾਨੂੰ ਤੋਰ ਦਿੰਨੇ ਆ, ਵਿਖਾ ਦਿੰਨੇ ਆ, ਕਿਉਂਕਿ ਮੈਥੋਂ ਥੋੜ੍ਹਾ ਡਰਦੀ ਆ।
ਮੈਥੋਂ ਡਰਦੀ ਹੈ ਦੋਸਤੋ, ਕਿਉਂਕਿ ਘਰੇ ਬੰਦਾ ਕੋਈ ਓਪਰਾ ਆਉਂਦਾ ਨਹੀਂ, ਇਸ ਕਰਕੇ ਇਹ ਥੋੜ੍ਹਾ ਜਿਹਾ ਘਬਰਾਉਂਦੀ ਹੈ।
ਰੋਕ ਕੇ ਰੱਖ।
ਲਓ ਵੀ ਮਿੱਤਰੋ, ਘਬਰਾਉਂਦੀ ਆ ਮੈਥੋਂ ਥੋੜ੍ਹਾ ਜਿਹਾ, ਹੋਰ ਕੋਈ ਚੱਕਰ ਨਹੀਂ। ਤੋਰ ਕੇ ਤੁਹਾਨੂੰ ਦਿਖਾਤੀ ਜਿੰਨੀ ਕੁ ਹੋ ਸਕਦੀ ਹੈ, ਇੰਨੇ ਕੁ ਨਾਲ ਹੀ ਜੱਜਮੈਂਟ ਕਰ ਲਿਓ ਦੋਸਤੋ। ਮੈਥੋਂ ਥੋੜ੍ਹਾ ਜਿਹਾ ਘਬਰਾਉਂਦੀ ਆ। ਹਾਂ ਵੀਰੇ, ਮੁੱਲ ਕੀ ਰੱਖਿਆ ਇਹਦਾ ਜੀ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ ਹਜ਼ਾਰ। ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਣ ਤਾਨ ਕਰ ਦਾਂਗੇ ਜੀ।
ਲਓ ਵੀ ਸੱਜਣੋ, ਪਚਾਨਵੇਂ ਹਜ਼ਾਰ ਮੁੱਲ ਆ, ਕੋਈ ਬਾਹਲਾ ਹਲਾਣ ਨਹੀਂ ਵਲਿਆ। ਬਣਦਾ ਮਾਨਤਾਨ ਵੀ ਇਹਦੇ ਵਿੱਚੋਂ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਹਰਾਣਾ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਦੋਸਤੋ ਜਲਦੀ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।